ਅ, ਜਿਸ ਵਿਅਕਤੀ ਤੇ ਮੈਂ ਕੰਬਲ ਦੇ ਰਿਹਾ ਜੀ, ਤੁਹਾਨੂੰ ਲੱਗੂ ਕਿ ਇਹ ਕੋਈ ਸਾਡਾ ਯਾਰ ਦੋਸਤ ਹੈ ਜਾਂ ਕੋਈ ਰਿਸ਼ਤੇਦਾਰ ਹੈ ਜਾਂ ਕੋਈ ਇਹ ਐਕਸੀਡੈਂਟ ਹੋਇਆ ਹੋਊਗਾ, ਪਰੰਤੂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹ ਇੱਕ ਬਹੁਤ ਹੀ ਵੱਡੇ ਗਰੋਹ ਦਾ ਮੈਂਬਰ ਹੈ, ਜਿਹੜਾ ਕਿ ਰਾਤ ਵੇ ਇਸ ਸਮੇਂ ਜਿਹੜੇ ਟਰੱਕਾਂ ਦੇ ਟਾਇਰ ਨੇ ਉਹਨਾਂ ਦੀਆਂ ਚੋਰੀਆਂ ਕਰਦਾ ਹੈ। ਤੇ ਕੱਲ੍ਹ ਰਾਤ ਵੀ ਇਸ ਤੇ ਅਤੇ ਇਸ ਦੇ ਸਾਥੀਆਂ ਵੱਲੋਂ ਇੱਕ ਸਕਾਰਪੀਓ ਗੱਡੀ ਤੇ ਅ, ਲੜਕਿਆਂ ਦੇ ਸਕੂਲ ਦੇ ਬਿਲਕੁਲ ਸਾਹਮਣੇ ਸਰਵਿਸ ਸਟੇਸ਼ਨ ਹੈ, ਜਿੱਥੇ ਉੱਥੇ ਇੱਕ ਤੇਲ ਵਾਲੀ ਟੈਂਕੀ ਖੜ੍ਹੀ ਸੀ, ਜਿਸ ਦੇ ਜਮਾਂ ਬਿਲਕੁਲ ਨਵੇਂ ਟਾਇਰ ਸੀ। ਉਹਨਾਂ ਨੂੰ ਇਹਨਾਂ ਨੇ ਅ, ਖੋਲ੍ਹ ਹੀ ਲਿਆ ਸੀ ਕਿ ਮੌਕੇ ਤੇ ਇਹਨਾਂ ਨੂੰ ਕਾਬੂ ਕਰ ਲਿਆ। ਅ, ਸਟੋਰੀ ਇਸ ਤਰ੍ਹਾਂ ਹੋਈ ਜੀ ਵੀ ਇਹ ਸਕਾਰਪੀਓ ਗੱਡੀ ਤੇ ਕਾਫੀ ਜਾਣੇ ਆਉਂਦੇ ਨੇ, ਰਾਤ ਵੇਲੇ ਸਰਵਿਸ ਸਟੇਸ਼ਨ ਦੇ ਅੱਗੇ ਗੱਡੀ ਲਗਾ ਦਿੰਦੇ ਨੇ। ਉਸ ਤੋਂ ਬਾਅਦ ਇਹ ਉੱਥੇ ਜਿਹੜੇ ਨੌਜਵਾਨ ਪਏ ਹੁੰਦੇ ਨੇ ਸਰਵਿਸ ਸਟੇਸ਼ਨ ਦੇ ਅੰਦਰ ਕਮਰੇ 'ਚ, ਉਹਨਾਂ ਨੂੰ ਬਾਹਰੋਂ ਕੁੰਡਾ ਲਗਾ ਦਿੰਦੇ ਨੇ। ਉਸ ਤੋਂ ਬਾਅਦ ਇਹਨਾਂ ਵੱਲੋਂ ਜਿਹੜੀ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇਣਾ ਸ਼ੁਰੂ ਕਰ ਦਿੱਤਾ ਜਾਂਦਾ ਹੈ। ਫਿਰ ਉਹ ਲੜਕਿਆਂ ਵੱਲੋਂ ਆਪਣੇ ਹੀ ਦੋਸਤਾਂ ਮਿੱਤਰਾਂ ਨੂੰ ਜਾਂ ਜਿਨ੍ਹਾਂ ਦੀ ਗੱਡੀਆਂ ਸੀ ਉਹਨਾਂ ਨੂੰ ਫੋਨ ਕੀਤਾ ਗਿਆ ਅਤੇ ਉਹ ਲੋਕ ਮੌਕੇ ਤੇ ਆਏ, ਜਿਸ ਦੇ ਵਿੱਚੋਂ ਅ, ਤੁਹਾਨੂੰ ਦਿਖਾਉਣਾ ਇਹਨਾਂ ਦੀ ਸਕਾਰਪੀਓ ਗੱਡੀ ਉਹ ਆ ਰਹੀ ਹੈ ਸਾਹਮਣੇ, ਉਹ ਆ ਰਹੀ ਹੈ, ਦੇਖੋ ਤੁਸੀਂ ਦੇਖ ਸਕਦੇ ਹੋ। ਇਹ ਬਿਲਕੁਲ ਸੰਧੂ ਜਿਹੜੇ ਟਰੇਡਰਸ ਨੇ ਉਹਨਾਂ ਦੇ ਬਿਲਕੁਲ ਸਾਹਮਣੇ ਦੀ ਲੰਘ ਕੇ ਤੇ ਬਿਲਕੁਲ ਦੇਖੋ ਆਹ ਦੇਖ ਸਕਦੇ ਹੋ, ਅ, ਸਰਵਿਸ ਸਟੇਸ਼ਨ ਦੇ ਅੱਗੇ ਸਕਾਰਪੀਓ ਗੱਡੀ ਆਹ ਦੇਖੋ ਲਗਾਤੀ। ਤੇ ਇਸ ਤੋਂ ਬਾਅਦ ਇਸ ਦੀਆਂ ਲਾਈਟਾਂ ਬੰਦ ਕਰਕੇ ਇਹਨਾਂ ਵੱਲੋਂ ਉਹ ਬਾਹਰ ਜਿਹੜੇ ਕਰਿੰਦੇ ਪਏ ਸੀ ਉਹਨਾਂ ਨੂੰ ਕੁੰਡਾ ਲਾਇਆ ਗਿਆ। ਕੁੰਡਾ ਲਾਉਣ ਤੋਂ ਬਾਅਦ ਉਹਨਾਂ ਲੋਕਾਂ ਨੇ ਅ, ਜਿਹੜੇ ਅੰਦਰ ਪਏ ਸੀ ਮੁੰਡੇ ਕਮਰੇ 'ਚ ਕਰਿੰਦੇ ਸੀਗੇ, ਉਹਨਾਂ ਨੇ ਆਪਣੇ ਦੋਸਤਾਂ ਮਿੱਤਰਾਂ ਨੂੰ ਫੋਨ ਕੀਤਾ। ਤੇ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਮੈਂ ਦਿਖਾਉਣਾ ਕਿ ਕਿਸ ਤਰ੍ਹਾਂ ਅ, ਇਹ ਲੋਕ ਉੱਥੋਂ ਭੱਜਦੇ ਨੇ। ਜਦੋਂ ਇਹਨਾਂ ਨੂੰ ਪਤਾ ਲੱਗਿਆ ਵੀ ਇੱਥੇ ਅ, ਲੋਕ ਆ ਚੁੱਕੇ ਨੇ, ਇਹਨਾਂ ਬਾਰੇ ਪਤਾ ਲੱਗ ਚੁੱਕਿਆ, ਤਾਂ ਇਹਨਾਂ ਨੇ ਉੱਥੋਂ ਮੌਕੇ ਤੋਂ ਭੱਜਣ ਦੀ ਜਿਹੜੀ ਕੋਸ਼ਿਸ਼ ਕੀਤੀ ਸੀ, ਉਸ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਮੈਂ ਵੀ ਕਿਸ ਤਰ੍ਹਾਂ ਇਹਨਾਂ ਨੇ ਉੱਥੋਂ ਅ, ਭੱਜੇ। ਦੇਖੋ ਉਹ ਸਾਹਮਣੇ ਨੌਜਵਾਨ ਭੱਜਿਆ ਜਾ ਰਿਹਾ, ਜਿਹੜਾ ਇੱਕ ਅ, ਅ, ਮੁੰਡੇ ਦੇ ਸਕੂਲ ਦੇ ਸਾਹਮਣੇ ਜਾ ਰਿਹਾ। ਤੇ ਉਸ ਤੋਂ ਬਾਅਦ ਜਿਹੜੀਆਂ ਗੱਡੀਆਂ ਨੇ, ਇਹਨਾਂ ਦੀ ਸਕਾਰਪੀਓ ਗੱਡੀ ਹੈ, ਅ, ਉਹ ਵੀ ਤੁਹਾਨੂੰ ਦਿਖਾਊਂਗਾ ਵੀ ਕਿਸ ਤਰ੍ਹਾਂ ਇੱਥੋਂ ਅ, ਭੱਜ ਰਹੀ ਹੈ ਨੇ, ਇਹ ਲੈ ਕੇ ਭੱਜ ਰਹੇ ਨੇ ਉਹ। ਬਹੁਤ ਵੱਡੀ ਜਿਹੜੀ ਵਾਰਦਾਤ ਨੂੰ ਇਹਨਾਂ ਨੇ ਬੱਸ ਟਾਇਰ ਤਕਰੀਬਨ ਖੋਲ੍ਹ ਹੀ ਲਏ ਸੀ, ਦੋ ਨਟ ਬਾਕੀ ਸੀਗੇ ਜੀ, ਬਾਕੀ ਸਭ ਕੁਝ ਚੋਰੀ ਕਰ ਲਿਆ। ਦੇਖੋ ਆਹ ਸਕਾਰਪੀਓ ਗੱਡੀ ਭੱਜ ਲਈ, ਟਾਕੀ ਵੀ ਖੁੱਲ੍ਹੀ ਪਿਛਲੀ ਰਹਿ ਗਈ। ਆਹ ਗੱਡੀਆਂ ਦੂਜੀਆਂ ਆ ਗਈਆਂ ਸੀ ਜਦੋਂ ਉਹਨਾਂ ਨੇ ਕਾਲ ਕੀਤੀ ਆਪਣੇ ਦੋਸਤਾਂ ਮਿੱਤਰਾਂ ਨੂੰ। ਦੇਖੋ ਸਾਰੇ ਅ, ਸਕਾਰਪੀਓ ਗੱਡੀ ਦੇ ਪਿੱਛੇ ਲਗਾ ਲਿਆ ਇਹਨਾਂ ਨੇ ਤੇ ਕਾਫੀ ਦੂਰ ਤੱਕ ਇਹਨਾਂ ਦਾ ਪਿੱਛਾ ਕੀਤਾ, ਪਰ ਇਹ ਅ, ਗੱਡੀ ਲੈ ਕੇ ਜਿਹੜੇ ਭੱਜਣ 'ਚ ਕਾਮਯਾਬ ਹੋ ਗਏ, ਪਰ ਇਹਨਾਂ ਦਾ ਇੱਕ ਜਿਹੜਾ ਸਾਥੀ ਆ ਉਹ ਕਾਬੂ ਕਰ ਲਿਆ ਗਿਆ। ਇਹ ਬਿਲਕੁਲ ਅ, ਦੇਖੋ ਮੁੰਡਿਆਂ ਦਾ ਸਕੂਲ ਹੈ, ਨਾਲ ਹੀ ਇਹਦੇ ਗਊਸ਼ਾਲਾ ਹੈ ਸਾਹਮਣੇ, ਉੱਥੇ ਇਹ ਸਰਵਿਸ ਸਟੇਸ਼ਨ ਬਣਿਆ ਹੋਇਆ ਜਿੱਥੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ। ਤੇ ਆਹ ਨੌਜਵਾਨ ਖੜ੍ਹੇ ਨੇ ਜਿਨ੍ਹਾਂ ਵੱਲੋਂ ਇਹ ਵਾਰਦਾਤ ਦੀ ਅ, ਸਾਰੀ ਦੇਖ ਰੇਖ ਕੀਤੀ। ਆਪਾਂ ਪੁੱਛਦੇ ਹਾਂ ਇਹਨਾਂ ਲੋਕਾਂ ਨੂੰ ਵੀ ਇਹਨਾਂ ਨੇ ਕੀ ਦੇਖਿਆ ਉੱਥੇ, ਅ, ਕੀ ਹੋਇਆ ਸੀ ਅਸਲ ਕਹਾਣੀ ਤੇ ਕੀ ਕੁਝ ਅ, ਉੱਥੇ ਇਹਨਾਂ ਵੱਲੋਂ ਦੇਖਿਆ ਗਿਆ। ਅੱਜ ਸੁਣਦੇ ਹਾਂ ਜੀ।
ਮੇਰਾ ਨਾਮ ਜੱਗ ਚਾਨਣੀ।
ਹੈ ਜੱਗ ਚਾਨਣ ਜੀ। ਇਹ ਸਰਵਿਸ ਸਟੇਸ਼ਨ ਦਾ ਜਿਹੜਾ ਇਹ ਅ, ਬਾਈ ਨੇ ਦੱਸਿਆ ਜਿਵੇਂ ਇਹ ਕਮਰੇ 'ਚ ਪਏ ਸੀ ਬਾਈ ਹੁਰੀ, ਤੇ ਉਹਨਾਂ ਵੱਲੋਂ ਦੇਖੋ ਸ਼ਾਇਦ ਬਾਈ ਇੱਥੇ ਪਏ ਸੀ, ਕੁੰਡਾ ਬਾਹਰੋਂ ਲਾ ਦਿੱਤਾ ਗਿਆ ਸੀ, ਬਾਹਰੋਂ ਲਾ ਕੇ ਕੁੰਡਾ ਤੇ ਸਕਾਰਪੀਓ ਗੱਡੀ ਦੇ ਜਿਹੜੇ ਉਹ ਮ, ਦੋਸ਼ੀ ਕਹਿ ਸਕਦੇ ਆ ਉਹਨਾਂ ਵੱਲੋਂ ਜੀ ਇਹ ਟੈਂਕੀ ਦੀ ਜਿਹੜੀ ਅ, ਟਾਕੀ ਹੈ ਹਨਾ, ਟਾਕੀ ਦੀਆਂ ਇੱਥੋਂ ਇਹਨਾਂ ਨੇ ਵੱਲੋਂ ਆਹ ਟਾਕੀ ਖੋਲੀ ਗਈ ਹੈ। ਟਾਕੀ ਖੋਲ ਕੇ ਤੁਸੀਂ ਦੇਖ ਸਕਦੇ ਹੋ ਅੰਦਰੋਂ ਅ, ਸੀਟਾਂ ਸ਼ੂਟਾਂ ਪੂਰੀਆਂ ਖੜਿਆ ਕੇ ਨਾ ਪੂਰਾ ਹਾਲ ਕੀਤਾ, ਚੈਕਿੰਗ ਕੀਤੀ ਹੈ ਪੂਰੀ ਵਧੀਆ। ਇਹ ਤੋਂ ਬਾਅਦ ਇਹਦਾ ਜੈਕ ਕੱਢਿਆ ਗਿਆ। ਜੈਕ ਕੱਢਣ ਤੋਂ ਬਾਅਦ ਗੱਡੀ ਦਾ ਜਿਹੜਾ ਅ, ਆਪਾਂ ਕਹਿ ਸਕਦੇ ਹਾਂ ਵੀ ਅ, ਟਾਇਰ ਆ ਜਿਹੜਾ, ਟਾਇਰ ਖੋਲਣ ਦੀ ਕੋਸ਼ਿਸ਼ ਕੀਤੀ ਗਈ ਹੈ। ਅ, ਤਕਰੀਬਨ ਖੋਲ ਹੀ ਲਿਆ ਸੀਗਾ। ਦੇਖੋ ਆ ਜਿਹੜਾ ਆਪਾਂ ਕਹਿ ਸਕਦੇ ਹਾਂ ਵੀਲ ਕੱਪ ਹੈ, ਇਹ ਸਾਰੇ ਚੱਕ ਲਏ ਸੀ। ਉਹ ਜੈਕ ਦੇਖੋ, ਤੁਸੀਂ ਦੇਖ ਸਕਦੇ ਹੋ ਜੈਕ ਲੱਗਿਆ ਹੋਇਆ ਜੀ, ਤੇ ਆ ਤਕਰੀਬਨ ਸਾਰੇ ਦੇਖੋ ਨਾਟਕ ਖੁੱਲੇ ਪਏ ਨੇ ਹਨਾ, ਤੇ ਸਾਰਾ ਕੁਝ ਤਿਆਰ ਸੀਗਾ ਵੀ ਉਹਨਾਂ ਵੱਲੋਂ ਚੱਕਣ ਨਹੀਂ ਦੇ ਰਹੀ ਸੀ। ਦੋ ਟਾਇਰ ਸੀ ਜਿਹੜੇ ਇਹ ਨਾਲ ਦੀ ਨਾਲ ਬੰਦੇ ਦੇ ਹਨਾ ਚਲੇ ਜਾਂਦੇ। ਬਈ ਕਿੰਨੇ ਕੁ ਦੀ ਇਹ ਟਾਇਰ ਹੁੰਦੇ ਨੇ ਜਿਹੜੇ ਦੋ ਟਾਇਰ ਨੇ ਇਹ?
ਇਹ ਅੱਜ ਦਾ ਬਵੰਜਾ ਤਰਵੰਜਾ ਹਜ਼ਾਰ ਦੀ ਜੋੜੀ ਹੈ ਜੀ।
ਜੋੜੀ ਹੈ ਵੀ ਜਾਣੀ ਕਿ ਪੰਜਾਹ ਹਜ਼ਾਰ ਤੱਕ ਤਕਰੀਬਨ ਵੀਰ ਦਾ ਨੁਕਸਾਨ ਹੈਗਾ ਸੀ।
ਹਾਂਜੀ ਹਾਂਜੀ।
ਤੇ ਚਲੋ ਹੁਣ ਦੇਖਦੇ ਆ ਵੀ ਦੋਸ਼ੀ ਹੈ ਜਿਹੜਾ ਇਹਦੇ ਬਾਰੇ ਅਹ, ਹਸਪਤਾਲ ਦੇ ਵਿੱਚ ਕੀ ਕਹਿੰਦਾ ਉਹ। ਆਪਣਾ ਜੱਗ ਚਾਨਣ, ਰਾਤ ਕੀ ਹੋਇਆ ਸੀ ਬਾਈ?
ਜੱਗ ਚਾਨਣੀ। ਰਾਤ ਵੀਰੇ ਅਸੀਂ ਆਹ ਸਾਡਾ ਕਮਰਾ, ਇੱਥੇ ਗੱਡੀਆਂ ਖੜੀਆਂ ਹੁੰਦੀਆਂ ਸੀ, ਪਏ ਸੀਗੇ, ਤੇ ਰਾਤ ਕੁਝ ਗ- ਗੱਡੀ ਆਈ ਇੱਥੇ, ਸਾਨੂੰ ਬਾਹਰੋਂ ਕੁੰਡਾ ਲਾਤਾ ਜੀ।
ਹੂੰ
ਉਸ ਤੋਂ ਬਾਅਦ ਸਾਨੂੰ ਆਵਾਜ਼ ਜੀ ਆਈ ਵੀ ਕੋਈ ਜਿਵੇਂ ਕੋਈ ਟਾਇਰ ਟੂਰ ਖੋਲੀ ਜਾਂਦਾ ਹੁੰਦਾ, ਤੇ ਅਸੀਂ ਚੁੱਪ ਕਰਕੇ ਆਪ- ਆਪਦੇ ਇੱਕ ਦੋ ਮਿੱਤਰਾਂ ਨੂੰ ਫੋਨ ਕੀਤਾ ਜੀ, ਗੱਡੀਆਂ ਵਾਲੇ ਡਰਾਈਵਰਾਂ ਨੂੰ ਜੀ।
ਹੂੰ।
ਤਾਂ ਉਹ ਜਦੋਂ ਆਏ ਜੀ, ਅਸੀਂ ਇੱਕੋ ਲਗਤ ਕੁੰਡਾ ਪੱਟਿਆ ਜੀ।
ਹੂੰ।
ਤਾਂ ਜਦੋਂ ਅਸੀਂ ਫੜੇ ਜੀ, ਇਹ ਟਾਇਰ ਖੋਲੀ ਜਾਂਦੇ ਸੀ। ਚਾਰ ਚਾਰ ਜਾਣੇ ਸੀ ਇਹ ਤੇ ਦੋ ਗੱਡੀ 'ਚ ਬੈਠੇ ਸੀ ਜੀ।
ਹੂੰ
ਤੇ ਜਦੋਂ ਅਸੀਂ ਇਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਜੀ, ਤਾਂ ਇਹ ਭੱਜ ਲਏ ਜੀ।
ਹੂੰ ਠੀਕ ਹੈ।
ਜਦੋਂ ਭੱਜੇ ਨੇ ਜੀ ਤਾਂ ਇਹਨਾਂ ਨੂੰ ਅਸੀਂ ਮਗਰ ਪੈ ਗਏ ਜੀ। ਆਹ ਗੱਡੀ ਆ ਗਈ ਸੀ ਇੱਧਰੋਂ ਸਾਡੀ ਇੱਕ ਦੂਜੀ, ਗੱਡੀ 'ਚ ਆਏ ਸੀ, ਤੇ ਉਹਨਾਂ ਨੂੰ ਜਦੋਂ ਅਸੀਂ ਫੜਿਆ ਜੀ, ਉਹਨਾਂ ਦੇ ਦੋ ਜਾਣੇ ਫੜ ਲਏ ਜੀ।
ਠੀਕ ਹੈ। ਹੂੰ
ਦੋ ਜਾਣੇ ਫੜੇ ਹੋਏ, ਬਾਕੀ ਭੱਜ ਗਏ ਜੀ ਗੱਡੀ ਲੈ ਕੇ। ਇੱਕ ਇੱਕ ਜਣਾ ਇੱਧਰ ਨੂੰ ਭੱਜ ਗਿਆ ਜੀ, ਆਪਣੇ ਬੱਸ ਸਟੈਂਡ ਕਨੀ ਧਨੌਲੇ ਨੂੰ।
ਠੀਕ ਹੈ। ਇੱਕ ਰਹਿ ਗਿਆ।
ਤੇ ਜਦੋਂ ਦੋ- ਦੋ ਫੜ ਲਏ ਜੀ।
ਹਾਂ।
ਦੋ ਫੜ ਕੇ ਨਾ ਉਹ ਅਸੀਂ ਪੂਰਾ ਦਬੋਚਿਆ ਹੋਇਆ ਸੀ ਤਿੰਨ ਜਾਣਿਆਂ ਨੇ।
ਠੀਕ ਹੈ।
ਉਹਦੇ ਹੱਥ 'ਚ ਪਾਨਾ ਆ ਗਿਆ ਜੀ।
ਹੂੰ
ਉਹਨੇ ਪਾਨਾ ਸਾਡੇ ਗੁੱਟਾਂ ਤੇ ਮਾਰਿਆ ਜੀ।
ਠੀਕ ਹੈ।
ਤੇ ਗ- ਇੱਕ ਦੰਦੀ ਵੱਢ ਲਈ ਜੀ। ਜਦੋਂ ਦੰਦੀ ਵੱਢ ਲਈ ਫਿਰ ਉਹ ਜੀ ਭੱਜਣ 'ਚ ਸਫਲ ਹੋ ਗਿਆ ਜੀ, ਭੱਜ ਗਿਆ ਜੀ।
ਇਹ ਕਿੱਦਾਂ ਭੱਜ ਗਿਆ? ਠੀਕ ਹੈ।
ਤੇ ਫਿਰ ਅਸੀਂ ਇੱਕ ਨੂੰ ਫੜ ਲਿਆ ਜੀ। ਜਦੋਂ ਫੜੀ ਬੈਠੇ ਜੀ ਇੱਥੇ ਤਾਂ ਕੁਝ ਗੱਡੀਆਂ ਜਾਂਦੀਆਂ ਆਉਂਦੀਆਂ, ਰਾਤ ਨੂੰ ਇੱਕ ਡੇਢ ਦਾ ਟਾਈਮ ਸੀਗਾ, ਹਰੇਕ ਹੀ ਖੜਦਾ ਸੀ, ਤੇ ਇੱਥੇ ਗੱਡੀਆਂ ਗੁੱਡੀਆਂ ਖੜੀਆਂ ਜੀ, ਕੁਝ ਸਾਥੋਂ ਵੀ ਪਈਆਂ ਨੇ, ਕੁਝ ਗੱਡੀਆਂ ਗੁੱਡੀਆਂ ਵਾਲੇ ਗਿੱਦੜ ਕੁੱਟ ਹੋ ਗਈ ਜੀ ਉਹਦੀ।
ਹੂੰ ਠੀਕ ਹੈ।
ਤੇ ਉਸ ਤੋਂ ਬਾਅਦ ਅਸੀਂ ਉਹਨੂੰ ਫੜ ਕੇ ਗੱਡੀ 'ਚ ਲੈ ਕੇ ਸੀ ਥਾਣੇ ਵਾਲਿਆਂ ਨੂੰ ਫੋਨ ਕੀਤਾ ਹੋਈ, ਥਾਣੇ ਲੈ ਗਏ ਜੀ।
ਹੂੰ।
ਥਾਣੇ ਵਾਲੇ ਕਹਿੰਦੇ ਕਹਿੰਦੇ ਤੁਸੀਂ ਇਹਦਾ ਇਲਾਜ ਆਪ ਕਰਾਓ।
ਨਾਲ ਵੀ ਨਹੀਂ ਗਏ ਤੁਹਾਡੇ?
ਹਾਂਜੀ, ਨਾਲ ਤਾਂ ਜੀ ਫਿਰ ਜਦੋਂ ਜ਼ਿਆਦਾ ਕਹੀ ਗਏ ਵੀ ਸਰ ਵੀ ਹੁਣ ਅਸੀਂ ਕੀ ਕਰੀਏ, ਫਿਰ ਇੱਕ ਵਾਰੀ ਬਸ ਕਿਰਾ ਅੰਦਰ ਵਗ ਗਏ ਜੀ।
ਹੂੰ
ਉਸ ਤੋਂ ਬਾਅਦ ਕੋਈ ਹਾਲ ਚਾਲ ਨਹੀਂ ਨਹੀਂ।
ਹਜੇ ਤੱਕ ਪੁੱਛਣ ਹੀ ਨਹੀਂ ਆਏ। ਸੱਤ ਵਜਣ ਵਾਲੇ ਹੋ ਗਏ ਨਾ?
ਹਾਂਜੀ ਹਾਂਜੀ।
ਠੀਕ ਹੈ ਬਾਈ।